ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਪਰ, ਜਿੱਥੇ ਅਸੀਂ ਮਿਲ ਕੇ ਕਰ ਰਹੇ ਹਾਂ ਮਾਸਟਰ ਕੈਡਰ ਦੀ ਤਿਆਰੀ। ਸੋ ਸਾਡਾ ਆਧੁਨਿਕ ਕਾਵਿ ਚੱਲ ਰਿਹਾ ਹੈ, ਜਿਸ ਦਾ ਵਿਸ਼ਾ ਰਹੇਗਾ ਨੰਦ ਲਾਲ ਨੂਰਪੁਰੀ। ਇਸ ਤੋਂ ਪਹਿਲਾਂ ਵਾਲੀਆਂ ਕਲਾਸਾਂ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਚੈਨਲ ਨੂੰ ਕਰ ਲੈਣਾ ਜੀ ਸਬਸਕ੍ਰਾਈਬ, ਤਾਂ ਜੋ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਨੰਦ ਲਾਲ ਨੂਰਪੁਰੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਆਪਸ਼ਨਾਂ ਨੂੰ ਕਰੋ ਜੀ ਧਿਆਨ ਨਾਲ ਰੀਡ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਉੱਨੀ ਸੌ ਛੇ, ਨੂਰਪੁਰ ਲਾਇਲਪੁਰ। ਅਗਲਾ ਕੁਐਸਚਨ ਹੈ ਜੀ, ਨੂਰਪੁਰੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਨੂਰਪੁਰੀਆ, ਵੰਗਾ, ਜਿਉਂਦਾ ਪੰਜਾਬ ਜਾਂ ਫਿਰ ਸੌਗਾਤ? ਹਾਂਜੀ, ਇਹਨਾਂ ਵਿੱਚੋਂ ਸਹੀ ਆਪਸ਼ਨ ਹੋਏਗੀ ਜੀ, ਸਹੀ ਜਵਾਬ ਹੋਏਗਾ ਨੂਰਪੁਰੀਆ। ਸੋ ਅਗਲਾ ਕੁਐਸਚਨ ਹੈ ਜੀ, ਨੂਰਪੁਰੀ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ ਸੀ? ਵੰਗਾ, ਜਿਉਂਦਾ ਪੰਜਾਬ, ਸੌਗਾਤ ਜਾਂ ਫਿਰ ਪੰਜਾਬ ਬੋਲਿਆ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਸੌਗਾਤ। ਨੈਕਸਟ ਕੁਐਸਚਨ ਵੱਲ ਵਧਦੇ ਹਾਂ ਜੀ। ਕੁਐਸਚਨ ਨੰਬਰ ਚਾਰ, ਨੂਰਪੁਰੀ ਦੀਆਂ ਬਹੁਤੀਆਂ ਸਮੁੱਚੀਆਂ ਕਵਿਤਾਵਾਂ ਕਿਸ ਸੰਗ੍ਰਹਿ ਵਿੱਚ ਦਰਜ ਹਨ? ਆਪਸ਼ਨ ਨੰਬਰ A, B, C ਜਾਂ ਫਿਰ ਡੀ। ਤਾਂ ਰਾਈਟ ਆਨਸਰ ਹੋਏਗਾ ਜੀ ਪੰਜਾਬ ਬੋਲਿਆ, option number A. Next question ਹੈ ਜੀ, ਨੂਰਪੁਰੀ ਦੇ ਮਾਤਾ ਪਿਤਾ ਦਾ ਨਾਂ ਦੱਸੋ। ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਤਾਂ ਨੂਰਪੁਰੀ ਦੇ ਮਾਤਾ ਪਿਤਾ ਦਾ ਨਾਂ ਸੀ ਜੀ ਬਿਸ਼ਨ ਸਿੰਘ ਤੇ ਹੁਕਮ ਦੇਵੀ ਉਹਨਾਂ ਦੇ ਮਾਤਾ ਜੀ ਦਾ ਨਾਮ। ਨੈਕਸਟ ਕੁਐਸਚਨ ਹੈ ਜੀ, ਨੂਰਪੁਰੀ ਨੇ ਕਿਸ ਫਿਲਮ ਦੇ ਗੀਤ ਲਿਖੇ? ਆਪਸ਼ਨਾਂ ਨੂੰ ਚੰਗੀ ਤਰ੍ਹਾਂ ਕਰੋ ਜੀ ਰੀਡ। ਤਾਂ ਸਹੀ ਜਵਾਬ ਹੋਏਗਾ ਜੀ, ਆਪਸ਼ਨਾਂ ਸਾਰੀਆਂ ਹੀ ਹੋਣਗੀਆਂ, ਮੰਗਤੀ, ਗੀਤ ਬਹਾਰਾਂ ਦੇ, ਬਲਾਇਤੀ ਪਾਸ। ਨੈਕਸਟ ਹੈ ਜੀ, ਨੂਰਪੁਰੀ ਨੇ ਥਾਣੇਦਾਰ ਦੀ ਨੌਕਰੀ ਕਿੱਥੇ ਕੀਤੀ? ਜਲੰਧਰ, ਬੀਕਾਨੇਰ, ਫਿਰੋਜ਼ਪੁਰ, ਫਰੀਦਕੋਟ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਬੀ, ਬੀਕਾਨੇਰ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਨੂਰਪੁਰੀ ਦਾ ਪਹਿਲਾ ਗੀਤ ਕਿਹੜਾ ਸੀ? ਵਤਨ ਦੇ ਸ਼ਹੀਦ, ਚੁੰਮ ਚੁੰਮ ਰੱਖੋ, ਚੰਨ ਵੇ, ਸੌਂਕਣ ਮੇਲੇ ਦੀ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਹੀ ਜਵਾਬ ਹੈ ਜੀ ਵਤਨ ਦੇ ਸ਼ਹੀਦ। ਨੂਰਪੁਰੀ ਨੇ ਅਧਿਆਪਕ ਦੀ ਨੌਕਰੀ ਕਿੱਥੇ ਕੀਤੀ? ਜਲੰਧਰ, ਬੀਕਾਨੇਰ, ਫਿਰੋਜ਼ਪੁਰ ਜਾਂ ਫਿਰ ਫਰੀਦਕੋਟ। ਤਾਂ ਸਹੀ ਜਵਾਬ ਹੋਏਗਾ ਜੀ ਫਰੀਦਕੋਟ। ਟਾਈਪਿੰਗ ਮਿਸਟੇਕ, ਉਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਦੇਖਣਾ ਜੀ, ਫਰੀਦਕੋਟ। ਜੁੱਤੀ ਕਸੂਰੀ ਗੀਤ ਜੋ ਬਹੁਤ ਹੀ ਮਕਬੂਲ ਹੋਇਆ, ਕਿਸ ਦੁਆਰਾ ਗਾਇਆ ਗਿਆ? ਸੁਰਿੰਦਰ ਕੌਰ, ਅਮਰ ਨੂਰੀ, ਸੁਦੇਸ਼ ਕੁਮਾਰੀ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਹੀ ਜਵਾਬ ਹੋਏਗਾ ਸੁਰਿੰਦਰ ਕੌਰ।
ਅਗਲਾ ਕੁਐਸਚਨ ਹੈ ਜੀ, ਨੂਰਪੁਰੀ ਨੂੰ ਭਾਸ਼ਾ ਵਿਭਾਗ ਵੱਲੋਂ ਪੁਰਸਕਾਰ ਕਿਸ ਰਚਨਾ ਲਈ ਮਿਲਿਆ? ਨੂਰਪੁਰੀਆ, ਆਖਰੀ ਸੌਗਾਤ, ਪੰਜਾਬ ਬੋਲਿਆ ਜਾਂ ਫਿਰ ਸੌਗਾਤ। ਤਾਂ ਸਹੀ ਜਵਾਬ ਹੋਵੇਗਾ ਜੀ ਆਪਸ਼ਨ ਨੰਬਰ ਸੀ, ਸੌਗਾਤ। ਹਾਂਜੀ, ਅਗਲਾ ਕੁਐਸਚਨ ਹੈ, ਹੀਰਾ ਸਿੰਘ ਦਰਦ ਨੇ ਨੂਰਪੁਰੀ ਦੀਆਂ ਕਵਿਤਾਵਾਂ ਆਪਣੇ ਕਿਸ ਮਾਸਿਕ ਪੱਤਰ ਵਿੱਚ ਛਾਪੀਆਂ? ਕਿਹਨਾਂ ਦੇ ਮਾਸਿਕ ਪੱਤਰ ਵਿੱਚ ਛਾਪੀਆਂ ਸੀ ਜੀ? ਪ੍ਰੋਫੈਸਰ ਮੋਹਨ ਸਿੰਘ ਦੇ। ਨੈਕਸਟ ਕੁਐਸਚਨ ਹੈ ਜੀ, ਨੂਰਪੁਰੀ ਦੀ ਮੌਤ ਦਾ ਕੀ ਕਾਰਨ ਸੀ? ਟੀਬੀ, ਤਪਦਿਕ, ਦਿਲ ਦਾ ਦੌਰਾ ਜਾਂ ਫਿਰ ਆਰਥਿਕ ਮੰਦਹਾਲੀ। ਤਾਂ ਸਹੀ ਜਵਾਬ ਹੋਏਗਾ ਜੀ ਆਰਥਿਕ ਮੰਦਹਾਲੀ। ਅਗਲਾ ਕੁਐਸਚਨ ਹੈ ਜੀ, ਨੂਰਪੁਰੀ ਦੀ ਮੌਤ ਕਿਵੇਂ ਹੋਈ ਸੀ? ਤਪਦਿਕ, ਦਿਲ ਦਾ ਦੌਰਾ, ਖੂਹ ਵਿੱਚ ਛਾਲ ਮਾਰ ਕੇ ਜਾਂ ਫਿਰ ਸਧਾਰਨ ਮੌਤ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਖੂਹ ਵਿੱਚ ਛਾਲ ਮਾਰ ਕੇ। ਨੈਕਸਟ ਕੁਐਸਚਨ ਹੈ ਜੀ, ਨੂਰਪੁਰੀ ਨੇ ਮੰਗਤੀ ਫਿਲਮ ਕਿਸ ਦੀ ਪ੍ਰੇਰਣਾ ਸਦਕਾ ਬਣਾਈ ਸੀ? ਬਾਬਾ ਬਲਵੰਤ, ਫਿਰੋਜ਼ਦੀਨ ਸਰਫ, ਬਲਰਾਜ ਸਾਹਨੀ ਜਾਂ ਫਿਰ ਮੋਹਨ ਸਿੰਘ। ਤਾਂ ਸਹੀ ਜਵਾਬ ਹੋਏਗਾ ਜੀ ਫਿਰੋਜ਼ਦੀਨ ਸਰਫ। ਅਗਲਾ ਕੁਐਸਚਨ ਹੈ ਜੀ, ਨੂਰਪੁਰੀ ਨੇ ਜੀਵਨ ਦੇ ਆਖਰੀ ਵੀਹ ਸਾਲ ਕਿੱਥੇ ਬਿਤਾਏ? ਫਰੀਦਕੋਟ, ਫਿਰੋਜ਼ਪੁਰ, ਲਾਇਲਪੁਰ, ਜਲੰਧਰ। ਤਾਂ ਸਹੀ ਜਵਾਬ ਹੋਵੇਗਾ ਆਪਸ਼ਨ ਨੰਬਰ ਡੀ, ਜਲੰਧਰ ਵਿਖੇ। ਕਲਾਸ ਨੂੰ ਕਰ ਦੇਣਾ ਜੀ ਲਾਈਕ। ਅਗਲਾ ਕੁਐਸਚਨ ਹੈ, ਚੁੰਮਾ ਚੁੰਮ ਰੱਖੋ ਕਲਗੀ ਜੁਝਾਰ ਦੀ, ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ, ਇਹਦੀ ਵਿਧਾ ਕੀ ਹੈ? ਗਜ਼ਲ ਹੈ, ਗੀਤ ਹੈ, ਕਵਿਤਾ, ਫਿਲਮ। ਤਾਂ ਸਹੀ ਜਵਾਬ ਗੀਤ। ਅਗਲਾ ਕੁਐਸਚਨ ਹੈ ਜੀ, ਨੂਰਪੁਰੀ ਦੀ ਗੀਤਕਾਰੀ ਦਾ ਸੁਨਹਿਰੀ ਕਾਲ ਕਿਹਾ ਜਾਂਦਾ, ਕਦੋਂ ਤੋਂ ਕਦੋਂ ਤੱਕ ਜਿਹੜਾ ਹੈਗਾ ਸੀ ਸਮਾਂ ਜਿਹੜਾ ਸੁਨਹਿਰੀ ਕਾਲ ਦੇ ਨਾਲ ਮੰਨਿਆ ਗਿਆ? ਤਾਂ ਉਹ ਹੈ ਉੱਨੀ ਸੌ ਛਿਆਲੀ ਤੋਂ ਲੈ ਕੇ ਉੱਨੀ ਸੌ ਸੱਠ ਤੱਕ। ਅਗਲਾ ਕੁਐਸਚਨ ਹੈ ਜੀ, ਗੱਡੇ ਉੱਤੇ ਆਇਆ ਸੰਦੂਕ ਮੁਟਿਆਰ ਦਾ, ਵਿਧਾ ਦੱਸੋ ਜੀ। ਗੀਤ, ਗਜ਼ਲ, ਕਵਿਤਾ, ਫਿਲਮ। ਤਾਂ ਸਹੀ ਜਵਾਬ ਆਪਸ਼ਨ ਨੰਬਰ ਏ, ਗੀਤ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਜਿਉਂਦੇ ਭਗਵਾਨ ਕਵਿਤਾ ਵਿੱਚ ਕਿਸ ਨੂੰ ਸ਼ਰਧਾਂਜਲੀ ਦਿੱਤੀ ਗਈ? ਲੋਕਾਂ ਨੂੰ, ਸ਼ਹੀਦਾਂ ਨੂੰ, ਰੱਬ ਨੂੰ, ਕਿਸਾਨਾਂ ਨੂੰ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਸ਼ਹੀਦਾਂ ਨੂੰ। ਨੈਕਸਟ ਕੁਐਸਚਨ ਹੈ ਜੀ, ਨੂਰਪੁਰੀ ਦੇ ਲਗਭਗ ਕਿੰਨੇ ਗੀਤ ਰਿਕਾਰਡ ਹੋਏ? ਚੌਵੀ, ਛੱਤੀ, ਅਠਤਾਲੀ ਜਾਂ ਫਿਰ ਸੱਠ। ਤਾਂ ਸਹੀ ਜਵਾਬ ਹੋਵੇਗਾ ਜੀ ਆਪਸ਼ਨ ਨੰਬਰ ਡੀ, ਸੱਠ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਨੂਰਪੁਰੀ ਨੇ ਕਿਹੜੇ ਰਸਾਂ ਦੀ ਵਰਤੋਂ ਵਧੇਰੇ ਕੀਤੀ ਹੈ? ਸ਼ਿੰਗਾਰ, ਕਰੁਣਾ ਰਸ, ਦੋਵੇਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਸ਼ਿੰਗਾਰ ਤੇ ਕਰੁਣਾ ਰਸ ਦੋਵੇਂ।
ਅਗਲਾ ਕੁਐਸਚਨ ਹੈ ਜੀ, ਨੂਰਪੁਰੀ ਦੀ ਪਹਿਲੀ ਰਚਨਾ ਕਿਸ ਭਾਸ਼ਾ ਵਿੱਚ ਸੀ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਬੀ, ਉਰਦੂ। ਹਾਂਜੀ, ਅਗਲਾ ਕੁਐਸਚਨ, ਆਧੁਨਿਕ ਪੰਜਾਬੀ ਗੀਤਾਂ ਦਾ ਮੋਢੀ ਕੌਣ ਸੀ? ਆਧੁਨਿਕ ਪੰਜਾਬੀ ਗੀਤਾਂ ਦਾ ਮੋਢੀ ਕੌਣ ਸੀ? ਬਲਰਾਜ ਸਾਹਨੀ, ਧਨੀ ਰਾਮ, ਨੂਰਪੁਰੀ, ਸ਼ਿਵ ਕੁਮਾਰ। ਤਾਂ ਸਹੀ ਜਵਾਬ ਹੋਏਗਾ ਜੀ ਨੂਰਪੁਰੀ, ਨੰਦ ਲਾਲ ਨੂਰਪੁਰੀ। ਨੂਰਪੁਰੀ ਕਿਸ ਦੌਰ ਦਾ ਕਵੀ ਸੀ? ਇੰਪੋਰਟੈਂਟ ਕੁਐਸਚਨ ਹੈ ਜੀ। ਪਹਿਲੇ, ਦੂਜੇ, ਤੀਜੇ ਜਾਂ ਫਿਰ ਚੌਥੇ? ਤਾਂ ਸਹੀ ਜਵਾਬ ਹੋਵੇਗਾ ਜੀ ਆਪਸ਼ਨ ਨੰਬਰ ਬੀ, ਦੂਜੇ, ਦੂਜੇ ਦੌਰ ਦਾ ਕਵੀ। ਨੰਦ ਲਾਲ ਨੂਰਪੁਰੀ ਦੀ ਯਾਦ ਵਿੱਚ ਕਿਹੜੀ ਸੁਸਾਇਟੀ ਬਣਾਈ ਗਈ? ਟਾਈਪਿੰਗ ਮਿਸਟੇਕ ਨੂੰ ਇਗਨੋਰ ਕਰਨਾ ਜੀ। ਨੂਰਪੁਰੀ, ਨੰਦ ਲਾਲ ਨੂਰਪੁਰੀ, ਗੀਤਾਂ ਦਾ ਬਾਦਸ਼ਾਹ, ਲਾਇਲਪੁਰ ਸੁਸਾਇਟੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਨੰਦ ਲਾਲ ਨੂਰਪੁਰੀ। ਪ੍ਰੀਤਮ ਦੀ ਭਾਲ ਦੀ ਵਿਧਾ ਦੱਸੋ। ਗਜ਼ਲ, ਗੀਤ, ਕਵਿਤਾ, ਫਿਲਮ। ਤਾਂ ਇਹਦਾ ਸਹੀ ਜਵਾਬ ਕੀ ਹੋਏਗਾ? ਆਪਸ਼ਨ ਨੰਬਰ ਸੀ, ਕਵਿਤਾ। ਇਸੇ ਨਾਲ ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਕਲਾਸ ਨੂੰ ਚੱਲਦੇ ਚੱਲਦੇ ਲਾਈਕ ਕਰ ਦੇਣਾ। ਨੂਰਪੁਰੀ ਕਿਸ ਪ੍ਰਵਿਰਤੀ ਦਾ ਕਵੀ ਹੈ? ਮੋਸਟ ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਆਪਸ਼ਨ ਨੰਬਰ A, B, C ਜਾਂ ਫਿਰ ਡੀ। ਤਾਂ ਰਾਈਟ ਆਪਸ਼ਨ ਹੋਏਗੀ ਜੀ ਧਾਰਮਿਕ ਅਤੇ ਰੋਮਾਂਟਿਕ। ਨੂਰਪੁਰੀ ਨੇ ਭਾਸ਼ਾ ਵਿਭਾਗ ਦੀ ਨੌਕਰੀ ਕਿਉਂ ਛੱਡੀ? ਸ਼ਰਾਬ ਦੀ ਆਦਤ, ਘੱਟ ਤਨਖਾਹ, ਸੁਤੰਤਰ ਸੁਭਾਅ ਜਾਂ ਫਿਰ ਇਹਨਾਂ ਸਭ ਦੇ ਹੀ ਕਾਰਨ। ਤਾਂ ਸਹੀ ਜਵਾਬ ਇਹਨਾਂ ਸਭ ਦੇ ਕਾਰਨ। ਨੈਕਸਟ ਕੁਐਸਚਨ ਹੈ ਜੀ, ਜਾਗ ਮੁਸਾਫਿਰ ਕਵਿਤਾ ਦਾ ਵਿਸ਼ਾ ਕੀ ਰਿਹਾ ਹੈ? ਇਹ ਵੀ ਬਹੁਤ ਬਹੁਤ ਮਹੱਤਵਪੂਰਨ ਕੁਐਸਚਨ ਹੈ ਜੀ। ਆਪਸ਼ਨ ਨੰਬਰ A, B, C ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਨੌਜਵਾਨਾਂ ਨੂੰ ਜਗਾਉਣਾ। ਮਾਤਾ ਗੁਜਰੀ ਜੀ, ਜਿਉਂਦੇ ਭਗਵਾਨ ਅਤੇ ਰਾਵੀ ਤੇ ਚਨਾਹ ਕਵਿਤਾਵਾਂ ਕਿਸ ਜਮਾਤ ਵਿੱਚ ਦਰਜ ਹਨ? ਇਹਦੇ ਨਾਲ ਨਾਲ ਤੁਸੀਂ ਇਹਨਾਂ ਕਵਿਤਾਵਾਂ ਨੂੰ ਪੜ੍ਹਨਾ ਜ਼ਰੂਰ ਹੈ ਜੀ ਬੁੱਕ 'ਚੋਂ। ਇਹ ਕਿਹੜੀ ਕਲਾਸ 'ਚ ਨੇ? ਨੌਵੀਂ ਕਲਾਸ 'ਚੋਂ। ਨੰਦ ਲਾਲ ਨੂਰਪੁਰੀ ਦੀ ਮੌਤ ਕਦੋਂ ਹੋਈ ਸੀ? ਉੱਨੀ ਸੌ ਸੱਠ, ਉੱਨੀ ਸੌ ਬਾਹਠ, ਉੱਨੀ ਸੌ ਚੌਂਹਠ ਜਾਂ ਫਿਰ ਉੱਨੀ ਸੌ ਛਿਆਹਠ। ਤਾਂ ਸਹੀ ਜਵਾਬ ਆਪਸ਼ਨ ਨੰਬਰ ਡੀ, ਤੇਰਾਂ ਮਈ ਉੱਨੀ ਸੌ ਛਿਆਹਠ। ਨੂਰਪੁਰੀ ਨੂੰ ਕਵੀ ਦਰਬਾਰਾਂ ਦੀ ਕੀ ਕਿਹਾ ਜਾਂਦਾ ਸੀ? ਸ਼ਾਨ। ਤਾਂ ਨੂਰਪੁਰੀ ਜੀ ਨੂੰ ਕਵੀ ਦਰਬਾਰਾਂ ਦੀ ਸ਼ਾਨ ਕਿਹਾ ਜਾਂਦਾ ਸੀ।
ਨੂਰਪੁਰੀ ਨੂੰ ਗੀਤਾਂ ਦਾ ਕੀ ਕਿਹਾ ਜਾਂਦਾ? ਗੀਤਾਂ ਦਾ ਬਾਦਸ਼ਾਹ ਕੌਣ ਹੈ? ਨੰਦ ਲਾਲ ਨੂਰਪੁਰੀ। ਕੁਐਸਚਨ ਨੂੰ ਕਿਵੇਂ ਵੀ ਘੁਮਾ ਕੇ ਪਾਇਆ ਜਾ ਸਕਦਾ ਹੈ। ਨੂਰਪੁਰੀ ਨੂੰ ਕਿਸ ਕੰਪਨੀ ਲਈ ਗੀਤ ਲਿਖੇ? ਨੂਰਪੁਰੀ ਜੀ ਨੇ ਕਿਸ ਕੰਪਨੀ ਲਈ ਲਿਖੇ ਸੀ? Columbia film company. ਹਾਂਜੀ, ਅਗਲਾ ਕੁਐਸਚਨ ਹੈ, ਪੰਜਾਬ ਵੰਡ ਪਿੱਛੋਂ ਨੂਰਪੁਰੀ ਨੇ ਕਿੱਥੇ ਨੌਕਰੀ ਕੀਤੀ ਸੀ? ਸਹੀ ਜਵਾਬ ਹੈ ਜੀ ਭਾਸ਼ਾ ਵਿਭਾਗ। ਮਿਲਦੇ ਹਾਂ ਜੀ ਅਗਲੀ ਕਲਾਸ ਵਿੱਚ।